ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਡਾਕਟਰ ਵਾਦੀ ਜੀ ਸਾਡੇ ਫੈਮਿਲੀ ਡਾਕਟਰ ਹੈ ਔਰ ਅੱਜ ਦਾ ਨਹੀਂ, ਸਾਡਾ ਤਕਰੀਬਨ 40-50 ਸਾਲ ਦਾ ਇਹਨਾਂ ਨੂੰ ਅਨੁਭਵ ਹੈ। ਔਰ ਅਸੀਂ ਜਿੰਨੇ ਵੀ ਇਹਨਾਂ ਕੋਲੋਂ ਘਰ ਦੇ ਕੰਮ ਕਰਵਾਏ ਹੈ, ਸਾਨੂੰ ਪੂਰੀ ਸੈਟਿਸਫੈਕਸ਼ਨ ਹੋਈ ਹੈ। ਬੜੇ ਆਰਾਮ ਨਾਲ, ਬੜੇ ਪਿਆਰ ਨਾਲ ਇਹਨਾਂ ਟਰੀਟ ਕੀਤਾ ਔਰ ਸਾਨੂੰ ਪੂਰਾ ਮਤਲਬ ਸਹਿਯੋਗ ਦਿੱਤਾ ਹਰ ਕੰਮ ਦੇ ਵਿੱਚ। ਹੁਣ ਇਹਨਾਂ ਦੇ ਬੇਟੇ ਮੀਤ ਕਮਲ ਜੀ, ਜਿਹੜੇ ਕਿ ਬੜੇ ਅੱਛੇ, ਅੱਛਾ ਸੁਣ ਰਹੇ ਆ ਸ਼ਹਿਰ 'ਚ, ਮੇਰੇ ਕਈ ਯਾਰਾਂ ਦੋਸਤਾਂ ਨੇ ਆਪਰੇਸ਼ਨ ਵੀ ਕਰਾਇਆ ਇਹਨਾਂ ਕੋਲੋਂ, ਰਾਏ ਵੀ ਲਈ ਹੈ। ਹਰ ਇੱਕ ਬੰਦਾ ਇਹੀ ਕਹਿੰਦਾ ਕਿ ਬੜੇ ਹਮਦਰਦ ਔਰ ਬੜੇ ਅੱਛੀ ਤਰ੍ਹਾਂ ਸਾਨੂੰ ਚੈੱਕ ਕਰਦੇ ਆ। ਸਾਨੂੰ ਉੱਥੇ ਜਾ ਕੇ ਐਂ ਲੱਗਦਾ ਵੀ ਅਸੀਂ ਘਰੇ ਬੈਠੇ ਹਾਂ, ਇਹ ਨਹੀਂ ਹੈਗਾ ਕਿ ਵੀ ਅਸੀਂ ਕਿਸੇ ਡਾਕਟਰ ਕੋਲ ਬੈਠੇ ਹਾਂ। ਤਾਂ ਇਹ ਮੈਂ ਇਹਨਾਂ ਨੂੰ ਜਿਹੜਾ ਇਹਨਾਂ ਨੇ ਫੰਕਸ਼ਨ ਕੀਤਾ, ਉਹਦੇ ਨਾਲ ਸਾਰਾ ਸ਼ਹਿਰ ਜਿਹੜਾ ਉਹਦੇ 'ਚ ਬੜਾ ਅੱਛਾ ਰਿਸਪੌਂਸ ਹੈਗਾ। ਔਰ ਮੈਂ ਇਹੀ ਕਹਾਂਗਾ ਕਿ ਪਰਮਾਤਮਾ ਇਹਨਾਂ 'ਤੇ ਅਪਾਰ ਕਿਰਪਾ ਕਰਕੇ ਇਹਨਾਂ ਦੇ ਕਾਰੋਬਾਰ ਨੂੰ ਬਹੁਤ ਅੱਛਾ ਚਲਾਵੇ, ਜਿੰਨੇ ਮਰੀਜ਼ ਆਉਣ ਸਾਰੇ ਤੰਦਰੁਸਤ ਜਾਣ ਔਰ ਇਹਨਾਂ ਦਾ ਚੜ੍ਹਦੀ ਕਲਾ 'ਚ ਸਾਰਾ ਕੰਮ ਰਹੇ, ਕਿਉਂਕਿ ਜਦੋਂ ਸ਼ੁਰੂ ਤੋਂ ਪਾਪਾ ਤੋਂ ਵੱਧ ਕੇ ਇਹਨਾਂ ਦਾ ਨਾਂ ਰੋਸ਼ਨ ਹੋਵੇ। ਇਹਨਾਂ ਦੀ ਫੈਮਿਲੀ ਜਿਹੜੀ ਹੈ ਪੂਰੀ ਤਰ੍ਹਾਂ ਡੈਡੀਕੇਟਡ ਟੂ ਦਾ, ਜਿੰਨੇ ਵੀ ਮਰੀਜ਼ ਆਉਂਦੇ ਉਹਨਾਂ ਵਾਸਤੇ ਪੂਰੀ ਡੈਡੀਕੇਸ਼ਨ ਨਾਲ ਕੰਮ ਕਰਦੇ ਆ। ਮੇਰੀਆਂ ਬੜੀਆਂ ਸ਼ੁਭਕਾਮਨਾਵਾਂ ਹੈਗੀਆਂ, ਪਰਮਾਤਮਾ ਇਹਨਾਂ ਨੂੰ ਪੂਰੀ ਤਰੱਕੀ ਦੇਵੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ? ਤੁਹਾਡੇ ਇੱਥੇ ਨਵੀਂ ਰੋਬੋਟ ਦੀ ਮਸ਼ੀਨ ਲਿਆਂਦੀ ਸੀ ਗੋਡਿਆਂ ਬਾਰੇ, ਜੋੜਾਂ ਦੇ ਦਰਦਾਂ ਬਾਰੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਮੀਤ ਕਮਲ ਸਿੰਘ ਵਾਦੀ ਹੈ। ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚ ਲੈ ਕੇ ਆਏ ਹਾਂ ਦੁਨੀਆ ਦੀ ਸਭ ਤੋਂ advanced robotic knee and hip replacement system, that is CORI by Smith and Nephew. ਇਹ ਦੁਨੀਆ ਦਾ ਸਭ ਤੋਂ ਐਡਵਾਂਸ ਸਿਸਟਮ ਹੈ, ਜਿਸ ਦੇ ਵਿੱਚ ਆਪਾਂ ਕੋਈ ਵੀ ਹਾਈ ਰਿਸਕ ਪੇਸ਼ੈਂਟ ਹੈ, ਉਹਦੇ ਵਿੱਚ ਆਪਾਂ ਸਰਜਰੀ ਹੁਣ ਪੋਸੀਬਲ ਹੈ। ਜਿਨ੍ਹਾਂ ਦੀ ਹਾਰਟ ਦੀ ਪ੍ਰੋਬਲਮ ਹੈ, ਉਹਦੇ ਵਿੱਚ ਇਹ ਸਰਜਰੀ ਘੱਟ ਰਿਸਕ ਦੇ ਵਿੱਚ ਕੀਤੀ ਜਾ ਸਕਦੀ ਹੈ, ਕਿਉਂਕਿ ਇਸ ਦੇ ਵਿੱਚ ਘੱਟ ਬਲੱਡ ਲਾਸ ਹੈ। ਇਹਦੀ post operative recovery, that is surgery ਤੋਂ ਬਾਅਦ ਰਿਕਵਰੀ ਬਹੁਤ ਜਲਦੀ ਹੁੰਦੀ ਹੈ, ਕਿਉਂਕਿ ਇਸ ਵਿੱਚ ਅਸੀਂ ਬਹੁਤ ਜ਼ਿਆਦਾ ਚੀਰਫਾੜ ਨਹੀਂ ਕਰਦੇ ਹੈਗੇ। ਇਹ ਬਲੇਡਲੈਸ ਸਰਜਰੀ ਹੋਣ ਕਰਕੇ ਇਹਦੇ ਰਿਜ਼ਲਟਸ ਬਹੁਤ ਵਧੀਆ ਹਨ।
ਇਹਦਾ ਖਰਚਾ ਕਿੰਨਾ ਕੁ ਹੋ ਜਾਂਦਾ ਮੰਨ ਲਓ?
ਇਹਦਾ ਖਰਚਾ ਜਿਹੜਾ ਹੈ, ਅਸੀਂ ਕੋਈ ਵੀ ਇੰਪਲਾਂਟ ਚੂਜ਼ ਕਰਦੇ ਹਾਂ, ਉਸ ਅਕੋਰਡਿੰਗਲੀ ਇਹਦਾ ਖਰਚਾ ਹੁੰਦਾ ਹੈ। ਜਿਹੜੀ ਇੱਕ ਖੁਸ਼ਖਬਰੀ ਵਾਲੀ ਗੱਲ ਇਹ ਹੈਗੀ ਹੈ ਕਿ ਕੋਈ ਵੀ ਰੋਬੋਟਿਕ ਨੀ ਸਰਜਰੀ ਆਪਾਂ ਕਰਾਉਂਦੇ ਹਾਂ, ਇੱਕ ਗੋਡੇ ਦਾ 50,000 ਦਾ ਖਰਚਾ ਆਉਂਦਾ ਹੈ ਤੇ ਦੋ ਗੋਡਿਆਂ ਦਾ 1 ਲੱਖ ਦਾ ਖਰਚਾ ਆਉਂਦਾ ਹੈ। ਅਸੀਂ ਗੁਰਪੁਰਬ ਦੇ ਮੌਕੇ ਤੇ ਇੱਕ ਆਫਰ ਲਗਾਈ ਸੀਗੀ, ਜਿਸ ਦੇ ਵਿੱਚ ਅਸੀਂ ਰੋਬੋਟਿਕ ਚਾਰਜੇਸ ਕੋਈ ਐਕਸਟਰਾ ਨਹੀਂ ਲੈ ਰਹੇ ਹਾਂ, ਜਿਸ ਨੂੰ ਨਾਲ ਮਰੀਜ਼ ਨੂੰ 1 ਲੱਖ ਰੁਪਏ ਤੱਕ ਦਾ ਫਾਇਦਾ ਮਿਲ ਰਿਹਾ ਹੈ।
ਅੱਛਾ ਜੀ, ਕੋਈ ਕਾਰਡ ਚੱਲਿਆ ਆਯੁਸ਼ਮਾਨ, ਉਹ ਤੁਹਾਡੇ ਚੱਲਦਾ ਸੀ?
ਆਯੁਸ਼ਮਾਨ ਕਾਰਡ ਸਾਡੇ ਹਸਪੀਟਲ ਦੇ ਵਿੱਚ ਚੱਲਦਾ ਹੈ। ਪੰਜਾਬ ਸਰਕਾਰ ਦੇ ਨਿਯਮਾਂ ਦੇ ਅਨੁਸਾਰ ਗੋਡੇ ਦਾ ਆਪਰੇਸ਼ਨ ਨਹੀਂ ਕਰ ਸਕਦੇ ਅਸੀਂ, ਕਿਸੇ ਵੀ ਨਿੱਜੀ ਹਸਪਤਾਲ 'ਚ ਨਹੀਂ ਹੋ ਸਕਦਾ, ਪਰ ਚੂਲੇ ਦਾ ਆਪਰੇਸ਼ਨ ਅਸੀਂ ਕਾਰਡ ਦੇ ਵਿੱਚ ਬਿਲਕੁਲ ਮੁਫਤ ਕਰਦੇ ਹਾਂ।
ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਸੀਂ ਇਲਾਜ ਕੀਤਾ ਉਹਨਾਂ ਦਾ?
ਸਰ, ਆਪਣੇ 10 ਸਾਲ ਦਾ ਕਰੀਅਰ ਹੈ ਮੇਰਾ, ਜਿਸ ਦੇ ਵਿੱਚ ਮੈਂ 5000 ਤੋਂ ਜ਼ਿਆਦਾ ਨੀ ਰਿਪਲੇਸਮੈਂਟ ਦਾ ਮੇਰਾ ਐਕਸਪੀਰੀਅੰਸ ਹੈ।
ਤਾਂ ਸਾਡੇ ਸ਼ਹਿਰ ਨਿਵਾਸੀਆਂ ਨੂੰ ਕੀ ਸੰਦੇਸ਼?
ਮੈਂ ਤੁਹਾਨੂੰ ਇੱਕ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜੇ ਤੁਹਾਡੇ ਕਿਸੇ ਵੀ ਆਪਣੇ ਮਰੀਜ਼ ਨੂੰ ਗੋਡੇ ਜਾਂ ਚੂਲੇ ਦੀ ਕੋਈ ਸਮੱਸਿਆ ਹੈ, ਇੱਕ ਵਾਰੀ ਸਾਨੂੰ ਆ ਕੇ ਕੰਸਲਟ ਜ਼ਰੂਰ ਕਰੋ, ਕਿਉਂਕਿ ਬਹੁਤ ਮਰੀਜ਼ ਇਹੋ ਜਿਹੇ ਹੁੰਦੇ ਹਨ ਕਿ ਜਿਹੜੇ ਕਿ ਇਨਫੋਰਮੇਸ਼ਨ ਨਾ ਮਿਲਣ ਦਾ ਹੀ ਸ਼ਿਕਾਰ ਹੁੰਦੇ ਹਨ। ਬਹੁਤ ਅਜਿਹੇ ਮਰੀਜ਼ ਸਾਡੇ ਕੋਲ ਆਉਂਦੇ ਜਿਨ੍ਹਾਂ ਦਾ ਚੂਲਾ ਟੁੱਟਿਆ ਹੁੰਦਾ, ਜਿਨ੍ਹਾਂ ਦੇ ਵਿੱਚ ਰੋਡ ਪੈਣੀ ਚਾਹੀਦੀ ਹੈ, ਬਟ ਉਹ ਆਪਰੇਸ਼ਨ ਚੂਲਾ ਬਦਲਵਾਉਣ ਦਾ ਕਰਵਾ ਕੇ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਹੈ, ਜਾਂ ਇਵਨ ਜੇ ਗੋਡੇ ਦਾ ਆਪਰੇਸ਼ਨ ਕੋਈ ਕਰਵਾਉਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਟਾਈਪਸ ਆਫ ਇੰਪਲਾਂਟਸ ਪਤਾ ਹੋਣੇ ਜ਼ਰੂਰੀ ਹੈ।
Thank you sir.
Okay sir.